ਅਸੀਂ ਅੱਜ ਜਾ ਰਹੇ ਹਾਂ ਜੀ ਆਪਣੇ ਖੇਤ ਨੂੰ ਗੇੜਾ ਮਾਰਨ। ਇਹ ਜੀਪਾਂ ਵੀ ਪਿੰਡਾਂ ਵਾਲਿਆਂ ਦਾ ਇੱਕ ਬਹੁਤ ਵੱਡਾ ਗਹਿਣਾ ਹੈ, ਇਹ ਵੀ ਅਮਰ ਹੀ ਹੁੰਦੀ ਹੈ ਜੀ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਾ ਰਹੇ ਹਾਂ ਜੀ ਆਪਣੇ ਖੇਤ ਨੂੰ ਗੇੜਾ ਮਾਰਨ ਤੇ ਆਓ ਤੁਹਾਨੂੰ ਖੇਤਾਂ ਦੀ ਸੈਰ ਕਰਾਉਨੇ ਆਂ। ਇਹ ਇਕੱਲੇ ਖੇਤ ਨਹੀਂ, ਇਹਨਾਂ ਨੂੰ ਤੁਸੀਂ ਸਵਿਟਜ਼ਰਲੈਂਡ ਹੀ ਸਮਝੋ, ਕਿਉਂਕਿ ਪੰਜਾਬ ਇੱਕ ਆਪਦੇ ਆਪ ਵਿੱਚ ਬਹੁਤ ਖੂਬਸੂਰਤ ਤੇ ਇੱਥੋਂ ਦੇ ਜਿਹੜੇ ਖੇਤ ਹੈ ਉਹ ਮਨ ਮੋਹ ਲੈਣ ਵਾਲਾ ਇੱਕ ਨਜ਼ਾਰਾ ਹੈ। ਤੇ ਉਹ ਆਪਾਂ ਉਹ ਨਜ਼ਾਰਾ ਦੇਖਦੇ ਹਾਂ। ਕਈ ਦਿਨਾਂ ਤੋਂ ਚੰਡੀਗੜ੍ਹ ਸੀਗੇ ਤੇ ਜਾ ਨਹੀਂ ਸਕੇ ਖੇਤ, ਤੇ ਅੱਜ ਆਪਾਂ ਤੁਹਾਨੂੰ ਖੇਤ ਲੈ ਕੇ ਚੱਲਦੇ ਹਾਂ ਤੇ ਆਓ ਦੇਖਦੇ ਹਾਂ ਆਪਾਂ ਆਪਦੀਆਂ ਖੇਤ ਦੀਆਂ ਮੋਟਰਾਂ ਤੇ ਖੇਤ ਦੇ ਨਜ਼ਾਰੇ। ਇਹ ਜੀਪਾਂ ਵੀ ਪਿੰਡਾਂ ਵਾਲਿਆਂ ਦਾ ਇੱਕ ਬਹੁਤ ਵੱਡਾ ਗਹਿਣਾ ਹੈ। ਜਿਵੇਂ ਕਹਿ ਲਓ ਵੀ ਕਿਸੇ ਵੀ ਜੱਟ ਜ਼ਿਮੀਂਦਾਰ ਕੋਲੇ ਇਹ ਐਂ ਕਹਿ ਲਓ ਵੀ ਜ਼ਰੂਰੀ ਸਮਝਿਆ ਜਾਂਦਾ ਵਹੀਕਲ ਹੈ, ਕਿਉਂਕਿ ਇਹ ਇਕੱਲਾ ਆਉਣ ਜਾਣ ਦੇ ਕੰਮ ਹੀ ਨਹੀਂ ਆਉਂਦਾ। ਇਹ ਖੇਤ ਦੇ ਬਹੁਤ ਸਾਰੇ ਇਹੋ ਜਿਹੇ ਕੰਮ ਹੈ ਜਿਹੜੇ ਜੀਪ ਨਾਲ ਕੀਤੇ ਜਾ ਸਕਦੇ ਆ ਤੇ ਉਹ ਕਾਰਾਂ 'ਚ ਨਹੀਂ ਹੋ ਸਕਦੇ, ਕਿਉਂਕਿ ਉੱਚੀਆਂ ਨੀਵਾਂ ਥਾਵਾਂ ਤੇ ਜੀਪ ਨੂੰ ਆਪਾਂ ਕਿਤੇ ਵੀ ਲੈ ਕੇ ਜਾ ਸਕਦੇ ਹਾਂ। ਆਹ ਦੇਖੋ ਜੀ, ਆਪਣੀ ਜ਼ਮੀਨ ਦੇ ਵਿੱਚ ਹੀ ਆਹ ਪੇੜ ਲੱਗੇ ਹੋਏ ਆ, ਚਾਚਿਆਂ ਦੀ ਹੈ। ਸਭ ਨੂੰ ਏਦਾਂ ਵੱਟ ਬੰਨਿਆਂ ਤੇ ਜ਼ਰੂਰ ਦਰਖਤ ਲਾਉਣੇ ਚਾਹੀਦੇ ਆ। ਦਰਖਤ ਮੈਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ, ਇਹਨਾਂ ਦੀ ਸਾਡੀ ਸਿਹਤ ਨੂੰ ਵੀ ਜ਼ਰੂਰਤ ਹੈ। ਚਲੋ ਪਸ਼ੂ ਪੰਛੀਆਂ ਲਈ ਤਾਂ ਠੀਕ ਹੈ ਹੀ ਹੈ ਇਹ। ਇਹ ਵੀ ਅਮਰ ਹੀ ਹੁੰਦੀ ਹੈ ਜੀ। ਜਿਹੜੇ ਸਾਡੇ ਵੀਰ ਸ਼ਹਿਰਾਂ 'ਚ ਰਹਿੰਦੇ ਆ, ਪਿੰਡਾਂ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ, ਸ਼ਹਿਰਾਂ ਵਾਲਿਆਂ ਨੂੰ, ਬੱਚਿਆਂ ਨੂੰ ਜ਼ਰੂਰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਤੁਸੀਂ ਚੌਲ ਖਾਂਦੇ ਹੋ, ਉਹ ਇਦਾਂ ਦੇ ਬੂਟੇ ਨੂੰ ਇਦਾਂ ਦੀਆਂ ਮੁੰਜਰਾਂ ਲੱਗਦੀਆਂ। ਮੁੰਜਰ ਨੂੰ ਅਸੀਂ ਆਹ ਜਿਹੜੀ ਜਿਹਨੂੰ ਲੱਗਿਆ ਹੋਇਆ ਇਹਨੂੰ ਮੁੰਜਰ ਕਹਿ ਦਿੰਦੇ ਆ। ਤੇ ਆਹ ਇੱਕ ਬੂਟੇ ਆ ਇਦਾਂ ਦੇ, ਕਿਉਂਕਿ ਕਈ ਵਾਰੀ ਸ਼ਹਿਰਾਂ 'ਚ ਬੱਚੇ ਕਹਿ ਦਿੰਦੇ ਆ ਜੀ ਝੋਨਾ ਕਣਕ ਕੀ ਪੇੜਾਂ ਨੂੰ ਲੱਗਦਾ? ਨਹੀਂ, ਇਹਦੀ ਹਾਈਟ ਹੈ ਜਿਹੜੀ ਉਹ ਲਗਭਗ 2.5 ਕੁ ਫੁੱਟ ਹੁੰਦੀ ਹੈ। ਸੋ ਇਹ ਇੱਥੇ ਆਪਣੀ 5 ਕਿੱਲੇ ਜ਼ਮੀਨ ਹੈ ਜੀ। ਲਗਭਗ ਜਿਹੜਾ ਝੋਨਾ ਉਹ ਤਿਆਰ ਹੈ, ਹੋਰ ਹਫ਼ਤੇ ਤੱਕ ਵੱਢਿਆ ਜਾਊਗਾ ਤੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਮਸ਼ੀਨ ਚੱਲਦੀ। ਇਹ ਦਰਖਤ ਹੈ ਜੀ, ਸਾਨੂੰ ਸਾਰਿਆਂ ਨੂੰ ਆਪਣੀਆਂ ਮੋਟਰਾਂ ਤੇ ਜੋ ਵੀ ਤੁਸੀਂ ਠੀਕ ਸਮਝਦੇ ਹੋ, ਚਾਹੇ ਤੂਤ ਲਾ ਲਓ, ਟਾਹਲੀ ਲਾ ਲਓ, ਜੋ ਸਾਡੇ ਵਿਰਾਸਤੀ ਪੇੜ ਪੌਦੇ ਆ, ਡੇਕ ਲਾ ਸਕਦੇ ਹੋ, ਤੇ ਸਾਨੂੰ ਜ਼ਰੂਰ ਲਾਉਣੇ ਚਾਹੀਦੇ ਆ, ਕਿਉਂਕਿ ਸਾਡੇ ਪਸ਼ੂ ਜਾਨਵਰ ਇਹਦੀਆਂ ਜਿਹੜੀਆਂ ਛਾਵਾਂ ਦਾ ਆਨੰਦ ਮਾਣ ਸਕਦੇ ਆ, ਕਿਉਂਕਿ ਇਹ ਵੀ ਜ਼ਰੂਰੀ ਹੈ।
ਕਿਉਂਕਿ ਕਿਤੇ ਨਾ ਕਿਤੇ ਇਹਨਾਂ ਦੀ ਅੱਜ ਕੱਲ੍ਹ ਬਹੁਤ ਜਿਹੜੀ ਹੈਗੀ ਹੈ ਕਮੀ ਹੈ। ਆਪਾਂ ਦਰਖਤ ਨਹੀਂ ਛੱਡੇ, ਇਹ ਵੀ ਸਾਡੇ ਲਈ ਉਨੇ ਹੀ ਮਹੱਤਵਪੂਰਨ ਹੈ ਜਿੰਨੇ ਕਿ ਸਾਡੇ ਘਰਾਂ ਦੇ ਵਿੱਚ ਸਾਡੇ ਬੱਚੇ ਹੈ। ਇਹ ਧੀਆਂ ਪੁੱਤਾਂ ਵਰਗੇ ਹੀ ਹੁੰਦੇ ਹੈ। ਸਾਨੂੰ ਇਹਦੀ ਵੀ ਅਹਿਮੀਅਤ ਜ਼ਰੂਰ ਸਮਝਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਦਰਖਤ ਹੈ ਉਹ ਓਨਾ ਨਹੀਂ ਰਿਹਾ ਜਿੰਨੀ ਰੇਸ਼ੋ ਹੋਣੀ ਚਾਹੀਦੀ ਹੈ। ਵਿਦੇਸ਼ਾਂ 'ਚ ਅਸੀਂ ਜਾਂਦੇ ਹਾਂ ਤਾਂ ਜਿਵੇਂ ਕਿਵੇਂ ਹਰਿਆਲੀ ਨਾਲ ਉਹ ਭਰੇ ਹੁੰਦੇ ਆ ਦੇਸ਼ ਤੇ ਖੂਬਸੂਰਤ ਵੀ ਲੱਗਦੇ ਆ। ਪੰਜਾਬ ਵੀ ਬਹੁਤ ਖੂਬਸੂਰਤ ਹੈ, ਬਟ ਸਾਨੂੰ ਕੁਝ ਜਿਹੜੀਆਂ ਕਮੀਆਂ ਉਹਨਾਂ ਨੂੰ ਦੂਰ ਕਰਨਾ ਪਊਗਾ। ਜਿੱਦਾਂ ਆਪਾਂ ਗੱਲ ਕਰ ਰਹੇ ਸੀ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਸੂਰਵੀਰ ਯੋਧੇ ਇੱਥੇ ਪੈਦਾ ਹੋਏ ਤੇ ਬਹੁਤ ਸੁਨਹਿਰੀ ਸੱਭਿਆਚਾਰ ਹੈ, ਬਹੁਤ ਕੀਮਤੀ ਸਾਡਾ ਇਤਿਹਾਸ ਹੈ ਤੇ ਉਹਦੇ ਵਿੱਚ ਕੁਝ ਤਰੁੱਟੀਆਂ ਵੀ ਆਉਣੀਆਂ ਸ਼ੁਰੂ ਹੋਈਆਂ, ਜਿਵੇਂ ਕਿ ਆਹ ਦੇਖੋ, ਇੱਕ ਛੋਟਾ ਜਿਹਾ ਸੁੱਚ ਸਟਾਰਟਰ ਵਾਸਤੇ ਕਮਰਾ ਸੀਗਾ ਤੇ ਇੱਥੋਂ ਕੋਈ ਨਸ਼ੇੜੀ ਲੋਹੇ ਦਾ ਦਰਵਾਜ਼ਾ ਲਾਹ ਕੇ ਲੈ ਗਏ। ਤੇ ਇਹ ਵੀ ਇੱਕ ਸਾਡੇ ਪੰਜਾਬ ਨੂੰ ਇੱਕ ਸ਼ਰਾਪ ਵਾਲੀ ਗੱਲ ਹੀ ਹੈ ਕਿ ਰੱਬ ਸਾਨੂੰ, ਸਾਡੇ ਬੱਚਿਆਂ ਨੂੰ ਸੁਮੱਤ ਬਖਸ਼ੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਆਹ ਸ਼ਰਟ ਬਦਲੀ ਹੈ ਜੀ, ਬੇਟਾ ਕਹਿੰਦਾ ਵੀ ਤੁਸੀਂ ਸ਼ਰਟ ਨਵੀਂ ਪਾਓ। ਖੇਤਾਂ 'ਚ ਤੁਹਾਨੂੰ ਪਤਾ ਹੀ ਹੈ ਜੀ ਕਿ ਆਪਾਂ ਪੁਰਾਣੇ ਕੱਪੜੇ ਪਾ ਕੇ ਕੰਮ ਕਰਦੇ ਆਂ। ਤੇ ਖੇਤ ਸੀਗੇ ਤੇ ਮੈਂ ਵੀ ਇਹ ਚਾਹੁੰਦਾ ਕਿ ਚਾਹੇ ਤੁਸੀਂ ਕਿਸੇ ਵੀ ਦੇਸ਼ ਦੇ ਕੋਨੇ 'ਚ ਰਹੋ, ਖੇਤੀ ਨਾਲ ਜ਼ਰੂਰ ਜੁੜੇ ਰਹੋ ਜੀ। ਮੈਂ ਇੱਥੇ ਚੰਡੀਗੜ੍ਹੋਂ ਆ ਕੇ, ਕਿਉਂਕਿ ਬੱਚੇ ਉੱਥੇ ਪੜ੍ਹਦੇ ਆ ਜੀ, ਤੇ ਮੈਂ ਚੰਡੀਗੜ੍ਹੋਂ ਆ ਕੇ ਆਪਣੇ ਬਾਗ ਤੇ ਸਬਜ਼ੀ ਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਬਜ਼ੀ ਦਾ ਸੀਜ਼ਨ ਹੁੰਦਾ, ਆਪਾਂ ਲਾਉਂਦੇ ਆ ਸਰਦੀ ਦੀਆਂ ਸਬਜ਼ੀਆਂ, ਉਹ ਲਾਉਂਦੇ ਸੀ। ਤੇ ਇਹ ਮੇਰੇ ਬਹੁਤ ਕਰੀਬੀ ਛੋਟੇ ਭਰਾ ਵਿੱਕੀ ਕਾਹਨ ਸਿੰਘ ਵਾਲਾ, ਜੋ ਆਪਣੇ ਆਪ ਵਿੱਚ ਇੱਕ ਬਹੁਤ ਅੱਛੇ ਇਨਸਾਨ ਨੇ, ਪਹਿਲਾਂ ਤਾਂ ਉਹ ਦੱਸਣਾ ਜ਼ਰੂਰੀ ਹੈ। ਤੇ ਜਦੋਂ ਵੀ ਮੈਂ ਆਉਣਾ ਹੈ, ਜਾਂ ਇਹ ਮੇਰੇ ਕੋਲੇ ਹੁੰਦੇ ਆ ਜਾਂ ਮੈਂ ਇਹਨਾਂ ਕੋਲੇ ਹੁੰਦਾ। ਤੇ ਸੋ ਇਹ ਜਿਹੜੀ ਯਾਰੀ ਦੋਸਤੀ ਹੈ, ਇਹ ਅਸੀਂ ਖੁਦ ਚੁਣਦੇ ਹਾਂ। ਜਿਵੇਂ ਸਾਨੂੰ ਵਿਰਾਸਤ ਵਿੱਚ ਮਿਲਦੇ ਆ ਮਾਂ-ਬਾਪ, ਭੈਣਾਂ ਭਾਈ, ਬਟ ਦੋਸਤ ਅਸੀਂ ਉਹ ਬਣਾਉਂਦੇ ਆ ਜਿਹੜੇ ਲਾਈਕ ਮਾਈਂਡਡ ਹੁੰਦੇ, ਜਿਹੜੇ ਸਾਨੂੰ ਸ਼ਾਇਦ ਪਸੰਦ ਹੁੰਦੇ। ਤੇ ਅਸੀਂ ਲੰਬੇ ਸਮੇਂ ਤੋਂ ਦੋਸਤ ਹੈ। ਜਿੰਨੇ ਵੀ ਮੇਰੇ ਦੋਸਤ ਆ, ਤੁਸੀਂ ਅੱਗੇ ਆਉਣ ਵਾਲੇ ਸਮੇਂ 'ਚ ਮਿਲੋਗੇ, ਉਹ ਸਾਰੇ ਤਕਰੀਬਨ ਤਕਰੀਬਨ ਜਿਹੜੇ 10 ਸਾਲ ਤੋਂ ਵੱਧ ਪੁਰਾਣੇ ਦੋਸਤ ਹੀ ਹੈ।
ਮੇਨਟੇਨ ਕੀਤਾ। ਮੋਰ ਓਵਰ ਵੱਡੀ ਗੱਲ ਇਹ ਹੈ ਕਿ ਨੇਚਰ ਦੇ ਬੜਾ ਕਰੀਬ ਆ ਜਾਂਦਾ, ਦਿਲ ਲੱਗਦਾ।
ਹਾਂ।
ਕੁਝ ਕੁ ਥਾਵਾਂ ਹੁੰਦੀਆਂ ਜਿੱਥੇ ਬੰਦੇ ਦਾ ਜੀ ਕਰਦਾ ਯਾਰ ਵਾਰੀ ਵਾਰੀ ਜਾਓ।
ਦੇਖੋ, ਆਪਾਂ ਹੁਣ ਪਲਾਂਟਸ ਤਕਰੀਬਨ ਹੀ ਲੋਕਾਂ ਨੇ ਪੁੱਟ ਤੇ, ਤੇ ਸਾਰਿਆਂ ਨੇ ਪੱਕੇ ਥਾਂ ਕਰ ਲਏ ਆ। ਥੱਲੇ ਵਾਂਗੂ ਕੰਕਰੀਟ ਨਾ ਬਣਾਓ, ਤੇ ਫਿਰ ਇੱਥੇ ਵੀ ਆਪਾਂ ਪਾਣੀ ਡੋਲ੍ਹ ਦਈਏ, ਕੁਛ ਵੀ ਆਪਾਂ ਜਿਵੇਂ ਕਹਿ ਲਈਏ ਵੀ ਕਰ ਲਈਏ, ਉੱਥੋਂ ਸਿੱਟ ਦਿੰਦਾ ਬੰਦਾ। ਤੇ ਇਹ ਧਰਤੀ ਮਾਂ ਐਸੀ ਹੈ ਕਿ 5 ਮਿੰਟਾਂ ਬਾਅਦ ਸਾਨੂੰ ਪਤਾ ਨਹੀਂ ਲੱਗ ਰਿਹਾ।
ਨਾਲੇ ਆਪਾਂ ਕੰਕਰੀਟ ਦੇ ਜੰਗਲ ਚੋਂ ਤਾਂ ਨਿਕਲ ਕੇ ਆਉਣੇ ਆ।
ਇਹ ਬੱਚੇ ਸਾਨੂੰ ਦੋ ਦੋ ਜ਼ਰੂਰ ਹੈ। ਬੱਚੇ ਹੈ ਨਾ ਜਿਹੜੇ ਵੀ ਇਸ ਵੀਡੀਓ ਦੇ ਰਾਹੀਂ ਮੈਨੂੰ ਸੁਣ ਰਹੇ ਹੈ, ਬੱਚੇ ਜੀ, ਇਹ ਬਹੁਤ ਆਪਣੇ ਘਾਤਕ ਸਿੱਧ ਹੋਣ ਵਾਲਾ ਆਪਣੇ ਵਾਸਤੇ ਟ੍ਰੈਂਡ। ਅੱਗੇ ਚਾਰ ਚਾਰ ਬੱਚੇ ਸੀਗੇ ਤੇ ਸਾਡੇ ਬਜ਼ੁਰਗ ਰੋਟੀਆਂ ਖਾ ਲੈਂਦੇ ਸੀ। ਅੱਜ ਅਸੀਂ ਇਸ ਡਰੋਂ ਵੀ ਬੱਚੇ ਨਹੀਂ ਲੈਂਦੇ ਕਿ ਸਾਡੀ ਜ਼ਮੀਨ ਵੰਡੀ ਜਾਊਗੀ, ਸਾਡਾ ਪੈਸਾ ਵੰਡਿਆ ਜਾਊਗਾ। ਬਾਹਰਲੇ ਦੇਸ਼ਾਂ 'ਚ ਵੀ ਅਗਰ ਤੁਸੀਂ ਤਿੰਨ ਬੱਚੇ ਜੰਮਦੇ ਹੋ, ਸਰਕਾਰਾਂ ਫੈਸਿਲਿਟੀਜ਼ ਦਿੰਦੀਆਂ। ਬਿਲਕੁਲ। ਤੇ ਅੱਜ ਬੱਚਾ ਇੱਕ ਸੇਵਾ ਨਹੀਂ ਕਰਦਾ, ਦੂਜਾ ਕਰੂਗਾ। ਜੇ ਆਪਾਂ ਬੱਚੇ ਇੱਕ ਲਿਆ ਤਾਂ ਆਪਣਾ ਕੀ, ਫਿਰ ਉਹੀ ਗੱਲ ਆ, ਆਪਣੀ ਕੌਣ, ਆਪਾਂ ਤਾਂ ਫਿਰ ਉਹੀ ਗੱਲ, ਨੁਕਸਾਨ 'ਚ ਹੀ ਰਹੇ।
ਬਿਲਕੁਲ।
ਅੱਗੇ ਇੱਕ ਖੇਤੀ ਕਰ ਲੈਂਦਾ, ਇੱਕ ਬਿਜ਼ਨਸ ਕਰ ਲੈਂਦਾ ਜਾਂ ਇੱਕ ਜੌਬ ਕਰ ਲੈਂਦਾ।
ਜੌਬ ਕਰ ਲੈਂਦਾ, ਬਾਹਰ ਅੰਦਰ ਦਾ ਕੋਈ ਸੰਭਾਲ ਲੈਂਦਾ।
ਬਈ ਬਜ਼ੁਰਗ ਰੁਲਣਗੇ। ਵਿੱਕੀ, ਆ ਜੀ, ਉੱਥੋਂ ਤੈਨੂੰ ਥੋੜ੍ਹੀ ਮੌਸਮੀਆਂ ਤੋੜ ਦੇ। ਅੱਜ ਆਪਾਂ ਆਪ ਤੋੜਾਂਗੇ। ਆ ਦੇਖੋ ਜੀ, ਕੁਦਰਤ ਦੇ ਜੀਵ ਆਨੰਦ ਲੈ ਰਹੇ ਨੇ।
ਨੇਚਰ ਦਾ ਮਜ਼ਾ।
ਨਾ, ਨੇਚਰ ਦਾ ਮਜ਼ਾ। ਇਹ ਵੇਖੋ, ਇਹਨਾਂ ਵਾਸਤੇ ਕੋਈ ਡਿਪਰੈਸ਼ਨ ਨਹੀਂ, ਕੋਈ ਕੁਛ ਨਹੀਂ ਹੈ। ਰੋਟੀ ਇਹ ਵੀ ਖਾ ਲੈਂਦੇ ਆ। ਤੇ ਆਪਾਂ ਐਵੇਂ ਫਾਲਤੂ ਦਾ ਬੋਝ ਪਾਏ ਆ ਦਿਮਾਗ ਤੇ। ਆਨੰਦ ਲਿਆ ਕਰੋ ਭਾਈ, ਉਹ ਬਾਬੇ ਜੋਨੀ ਦੇ ਕਹਿਣ ਵਾਂਗੂ, ਹੈ ਨਾ? ਤੇ ਹਾਂ, ਸੰਗ ਤੋਂ ਆਨੰਦ ਲਓ। ਆ ਵਿੱਕੀ, ਅੱਛਾ ਬੇਟਾ, ਆਪਾਂ ਇਹਨਾਂ ਨੂੰ ਇੱਥੋਂ ਆ ਦੇਖੋ ਜੀ, ਦੋਸਤ ਨੂੰ ਆਪਦੇ ਹੱਥ ਨਾਲ ਤੋੜ ਕੇ ਫਰੂਟ ਦੇਣ ਦਾ, ਜਿਵੇਂ ਕਹਿੰਦੇ ਆ ਨਾ ਵੀ ਸੁੱਖ ਹੀ ਅਲੱਗ ਹੈ ਵੀ ਸਾਡੇ ਉੱਥੇ ਧੀਆਂ ਪੁੱਤ ਖਾਣਗੇ। ਉਧਰ ਘੁਮਾ।
ਬੜਾ ਵਧੀਆ ਲੱਗਦਾ ਬਾਈ। ਇਹ ਉਹ ਉਸ ਦਿਨ ਵਾਲੇ ਜਿਹੜਾ ਆਪਾਂ ਖਾਧਾ ਸੀ ਮਿੱਠਾ?
ਨਹੀਂ, ਨਹੀਂ, ਇਹ ਮੌਸਮੀ।
ਅੱਛਾ। ਉਹ ਸ਼ਕਲ ਤੇ ਇੱਕੋ ਜਿਹੀ ਆ ਨਾ, ਦੋਵੇਂ ਭੈਣ ਭਰਾ ਹੀ ਆ।
ਹਾਂ, ਇਹ ਸਿਟਰਸ ਤਕਰੀਬਨ ਇੱਕੋ ਵਰਗੇ ਜਿਹੇ ਹੁੰਦੇ ਆ ਸਾਰੇ। ਇਹ ਆਮ ਬੰਦੇ ਨੂੰ ਨਹੀਂ ਪਤਾ ਲੱਗਦਾ ਕੀ ਮਿੱਠਾ ਹੈ ਤੇ ਕੀ ਮੌਸਮੀ ਹੈ ਤੇ ਕੀ ਮਾਲਟਾ ਹੈ।
ਹਾਂ।
ਚਲੋ, ਇਹ ਹੈ ਜੀ ਮੌਸਮੀਆਂ ਤੇ ਮਾਲਟਾ, ਮੌਸਮੀ, ਮਿੱਠਾ ਤੇ ਕਿੰਨੂ, ਇਹ ਲਗਭਗ ਇੱਕੋ ਵਰਗੀ ਜਾਤੀ ਹੈ, ਸਿਟਰਸ ਫਰੂਟਸ ਨੇ। ਨਹੀਂ ਯਾਰ, ਹੋਰ ਤੋੜ ਲੈ, ਫਿਰ ਹੁਣ ਤੋੜਨ ਆਇਆ ਤਾਂ ਫਿਰ ਐਂ ਥੋੜ੍ਹੇ।
ਉਹ ਗੱਡੀ 'ਚ ਖਰਾਬ ਹੋ ਜਾਣੇ ਕੱਲ੍ਹ ਤੱਕ। ਮੈਂ ਘਰ ਘਰ ਨਹੀਂ ਜਾਣਾ।
ਨਹੀਂ, ਅੱਛਾ, ਘਰ ਨਹੀਂ ਜਾਣਾ?
ਇਹ ਅਸੀਂ ਖਾਵਾਂਗੇ ਸਰ, ਸਾਡੀ ਕਿਸਮਤ ਦਾ ਜਵਾਬ।
ਠੰਡ, ਤੁਸੀਂ ਖਾਓ, ਕਿਹੜਾ ਕੋਈ ਫਰਕ ਹੈ? ਬੱਚਿਆਂ ਵਾਸਤੇ ਆਪਾਂ ਫਿਰ ਭੇਜ ਦਿੰਦੇ। ਇਹ ਮਾਲਟਾ।
ਮਾਲਟਾ।
ਇਹ ਮਾਲਟਾ ਜੀ।
ਇਹ ਆਪ ਉਦੋਂ ਲੈ ਕੇ
ਇਹ ਪਰਿਵਾਰਕ ਮੈਂਬਰ ਹੈ ਜੀ ਸਾਡੇ, ਖਾਓ ਡੌਗਸ, ਪਰਿਵਾਰਕ ਮੈਂਬਰ ਹੈ।
ਇਹ ਕੀ ਚੀਜ਼ ਹੈ ਬਾਈ?
ਇਹ ਹੈਗੀ ਹੈ ਜੀ ਮਹਿੰਦੀ।
ਅੱਛਾ।
ਇਹ ਜਿਵੇਂ ਕਈ ਘਰਾਂ 'ਚ ਆਪਣੇ ਵਰਤ ਲੈਂਦੇ ਆ ਕਈ ਕੰਮਾਂ ਨੂੰ। ਇਹ ਚੀਕੂ। ਦੇਖੋ ਜੀ, ਯਾਰਾਂ ਦੋਸਤਾਂ ਨਾਲ ਮਿਲਦੇ ਗਿਲਦੇ ਰਹਿਣਾ ਚਾਹੀਦਾ। ਇਹ ਸਾਡੀ ਖੁਰਾਕ, ਦਵਾਈ, ਸਾਰਾ ਕੁਝ ਹੀ ਹੁੰਦੇ ਆ। ਬਿਲਕੁਲ। ਤੇ ਜੇ ਕੋਈ ਯਾਰ ਦੋਸਤ ਆ ਜੇ ਨਾ, ਤਾਂ ਵਾਕਈ ਮੇਰੇ ਹਿਸਾਬ ਨਾਲ ਲੋਕ ਐਦਾਂ ਯਾਰਾਂ ਦੋਸਤਾਂ ਨੂੰ ਨਾ ਭੁੱਲਣ ਤੇ ਸਦਾ ਮਿਲਣ, ਤਾਂ ਮੇਰੇ ਹਿਸਾਬ ਨਾਲ ਟੈਨਸ਼ਨ ਦੀ ਦਵਾਈ ਸ਼ਾਇਦ ਅੱਧੀ ਰਹਿ ਜੇ ਲੋਕਾਂ ਦੀ।
ਇਹ ਤਾਂ ਰੂਹ ਦੀ ਖੁਰਾਕ।
ਹਾਂ, ਵਾਕਈ ਰੂਹ ਦੀ ਖੁਰਾਕ।
ਕੱਲ੍ਹ ਇੱਥੇ ਹੀ ਹੋ?
ਹਾਂ, 5 ਦਿਨ, 6 ਦਿਨ ਇੱਥੇ।
ਕੱਲ੍ਹ ਸ਼ਾਮ ਨੂੰ?
ਅਗਲੇ ਹਫ਼ਤੇ, ਹਾਂ, ਆ ਜੀਂ ਸ਼ਾਮ ਨੂੰ।
ਓਕੇ।
ਮੇਰਾ ਵੀ।